ਦਿੱਤਾ ਉਹਨਾਂ ਵੀ ਵੋਟਾਂ ਪਾਉਣੀਆਂ। ਇਹ ਤਾਂ ਸਾਰਿਆਂ ਪਤਾ ਵੀ ਆਪਾਂ ਇਕੱਠੇ ਹੀ ਕੱਲ੍ਹ ਹੀ ਹੋਏ ਵੋਟਾਂ ਪਾਉਣ ਵਾਸਤੇ। ਆਪਣੇ ਇਮਾਨਦਾਰੀ ਨਾਲ ਵੋਟਾਂ ਆਪਾਂ ਸਾਰਿਆਂ ਨੇ ਪਾਉਣੀ ਹੈ ਤੇ ਆਪਾਂ ਪਿੰਡ ਦਾ ਬੰਦਾ ਆਪਾਂ ਬਣਾਉਣਾ। ਜਿੱਦਾਂ ਲੋਕੀ ਬਾਕੀ ਏਕਾ ਕਰਦੇ, ਇੱਥੇ ਤੁਸੀਂ ਵੀ ਏਕਾ ਕਰਨਾ, ਕਿਉਂਕਿ 3700 ਵੋਟ ਦਕੋਏ ਇਕੱਲੇ ਦੀ ਆ। ਜੇ 3700 ਵੋਟ ਜੋ ਇਕੱਲੇ ਮੰਗਾ ਸਿੰਘ ਨੂੰ ਪਾ ਦਿਓ ਤਾਂ ਆਰਾਮ ਨਾਲ ਆਪਣਾ ਕੌਂਸਲਰ ਬਣ ਕੇ ਘਰ ਚ ਆਉਂਦਾ। ਕਿਉਂਕਿ ਜਿਹੜੇ ਪਹਿਲਾਂ ਬਣਾਏ ਆ, ਜਿਨ੍ਹਾਂ ਨੇ ਅੱਜ ਪਾਰਟੀਆਂ ਛੱਡ ਕੇ ਦੂਜੇ ਪਾਸੇ ਜਾ ਕੇ ਉਹਨਾਂ ਨੇ ਕੋਈ ਮੰਦਰਾਂ 'ਚ ਪਵਾੜੇ ਪਾਏ, ਕੋਈ ਗੁਰਦੁਆਰਿਆਂ 'ਚ ਪਵਾੜੇ ਪਾਏ, ਕੋਈ ਸ਼ਮਸ਼ਾਨ ਘਾਟਾਂ 'ਚ ਪਵਾੜੇ ਪਾਏ। ਅੱਜ ਬੰਦਾ ਕੋਈ ਲੜਾਈ ਝਗੜਾ
ਵੀ ਔਰ ਇੱਥੋਂ ਕੌਂਸਲਰ ਵੀ ਨੇ, ਜੱਸਲ ਸਾਹਿਬ, ਮਨਦੀਪ ਜੱਸਲ ਜੀ ਕੌਂਸਲਰ ਸਾਹਿਬਾਨ, ਬਾਊ ਵਿਜੇ ਦਕੋਹਾ ਜੀ ਜਿਹੜੇ ਸਾਡੇ ਸੈਕਟਰੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦੇ, ਇਹਨਾਂ ਦੇ ਵਾਈਫ ਮੈਡਮ ਬਿਮਲਾ ਜੀ ਨਾਲ ਦੇ ਏਰੀਏ ਤੋਂ ਕੌਂਸਲਰ ਨੇ, ਮੰਨੂ ਬੜਿੰਗ ਜੀ, ਇਹ ਵੀ ਸਾਡੇ ਸੀਨੀਅਰ ਕਾਂਗਰਸੀ ਲੀਡਰ ਨੇ, ਇਹਨਾਂ ਦੇ ਵਾਈਫ ਜਿਹੜੇ ਦਕੋਹੇ ਦੇ ਨਾਲ ਹੀ, ਜਿਨ੍ਹਾਂ ਦਾ ਪਰਿਵਾਰਕ ਪਹਿਲਾ ਪਰਿਵਾਰ ਇੱਧਰ ਸੀ ਤੇ ਹੁਣ ਉਹ ਦਕੋਹੇ ਦੀ, ਉੱਧਰ ਬੜਿੰਗ ਦੀ ਸੇਵਾ ਕਰ ਰਹੇ ਆ, ਉਹ ਬੈਠੇ ਆ। ਸਾਡੇ ਇੱਥੇ ਦੀਪਾ ਜੀ ਬੈਠੇ ਆ, ਬੜੇ ਵਧੀਆ ਸਾਡੇ ਸਾਥੀ ਨੇ। ਸਰਦਾਰ ਪਰਮਿੰਦਰ ਸਿੰਘ ਵਿਰਕ ਜੀ, ਜਿਨ੍ਹਾਂ ਨੇ ਸਾਡੀ ਇਸ ਡਿਵੈਲਪਮੈਂਟ ਲਈ ਬੜੀ ਮਦਦ ਕੀਤੀ ਹੈ। ਹਾਈ ਕੋਰਟ ਦੇ ਵਿੱਚ ਇਹ ਸਾਡੇ ਵੱਲੋਂ ਫ੍ਰੀ ਆਫ ਕਾਸਟ ਪੇਸ਼ ਹੁੰਦੇ ਰਹੇ ਆ ਔਰ ਜਿੱਥੇ ਜਿੱਥੇ ਵੀ ਲੋੜ ਪਈ ਹੈ, ਜੇ ਵਾਰਡ ਨੂੰ ਅਸੀਂ ਠੀਕ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨਾਂ ਨੇ ਪੂਰਾ ਜ਼ੋਰ ਲਾਇਆ। ਜੇ ਸਾਨੂੰ ਹਾਈ ਕੋਰਟ ਦੇ ਵਿੱਚ ਵੀ ਜਾਣਾ ਪਿਆ, ਇਹ ਹਾਈ ਕੋਰਟ ਦੇ ਵਿੱਚ ਵੀ ਸਾਡੇ ਨਾਲ ਖੜੇ ਰਹੇ ਆ ਔਰ ਇਹਨਾਂ ਨੇ ਬਹੁਤ ਮਦਦ ਕੀਤੀ ਹੈ। ਹੁਣ ਵੀ ਜਿੱਥੇ ਕਿਧਰੇ ਵੀ ਲੋੜ ਪੈਂਦੀ ਹੈ ਸਾਨੂੰ, ਚਾਹੇ ਡਿਵੈਲਪਮੈਂਟ ਵੱਲੋਂ ਲੋੜ ਪਵੇ, ਚਾਹੇ ਕਿਧਰੇ ਹੋਰ ਲੋੜ ਪਵੇ, ਥਾਣਿਆਂ ਵਿੱਚ ਲੋੜ ਪਵੇ, ਸਾਡੇ ਨਾਲ ਜਾਂਦੇ ਆ ਔਰ ਜਾ ਕੇ ਕੰਮ ਕਰਾ ਕੇ ਫਿਰ ਵਾਪਸ ਆਉਂਦੇ ਆ। ਬਾਕੀ ਵੀ ਸਾਰੇ ਪਤਵੰਤੇ ਸੋਮਨਾਥ ਜੀ ਬੈਠੇ ਆ, ਸੋਮੀ ਜੀ ਔਰ ਮੰਗਾ ਜੀ, ਜਿਨ੍ਹਾਂ ਨੂੰ ਅਸੀਂ ਅੱਜ ਪਾਰਟੀ ਦੇ ਵਿੱਚ ਸ਼ਾਮਲ ਕਰ ਰਹੇ ਹਾਂ, ਉਹ ਵੀ ਸਟੇਜ ਤੇ ਬੈਠੇ ਆ। ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ। ਗੁਪਤਾ ਜੀ ਸਾਡੇ ਬਲਾਕ ਦੇ ਪ੍ਰਧਾਨ ਨੇ, ਅਗਰਵਾਲ ਸਾਹਿਬ।
ਕਾਂਗਰਸ ਪਾਰਟੀ। ਲਓ ਜੀ, ਡਾਕਟਰ ਸਾਹਿਬ ਜੀ ਨੇ ਸਨਮਾਨਿਤ ਕੀਤਾ ਜੀ। ਲਓ ਜੀ, ਐਮਐਲਏ ਸਾਹਿਬ ਵੱਲੋਂ ਜੀ। ਮਾਰੋ ਵੀ ਤਾੜੀਆਂ, ਮਾਰੀ ਜਾਓ ਨਾਲ ਨਾਲ, ਤਾੜੀਆਂ ਮਾਰੋ। ਤਾੜੀਆਂ ਬਹੁਤ ਵੱਡੀ ਚੀਜ਼ ਹੈ ਇਹਨਾਂ ਲਈ। ਤਾੜੀਆਂ ਤਾਂ ਬਦਾਮਾਂ ਦਾ ਕੰਮ ਕਰਦੀਆਂ ਨਾ। ਇਹ ਬਦਾਮ ਖਵਾ ਰਹੇ ਥੋੜਾ ਤੁਸੀਂ ਆਪਣੇ ਕੋਲੋਂ। ਬਦਾਮ ਕਾਜੂ ਖਵਾਈ ਚਲੋ ਉਹਨਾਂ ਨੂੰ। ਤਾੜੀਆਂ ਰੁਕਣੀ ਨਹੀਂ ਜੀ, ਤਾੜੀਆਂ ਰੋਕ ਲੈਂਦੇ ਇਹਨਾਂ ਦਾ। ਚਾਹ ਸਮੋਸੇ ਦੁਬਾਰਾ ਮੰਗਾਣੇ ਪੈਣੇ ਹੋਰ ਹੈ। ਚਲੋ ਦੁਬਾਰਾ ਜਰਾ।